PSTET 2026 ਵਾਲਿਆਂ ਵਾਸਤੇ ਇੱਕ ਵੱਡਾ ਨੋਟਿਸ ਤੇ ਵੱਡੀ ਖੁਸ਼ਖਬਰੀ ਸਾਹਮਣੇ ਆ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਵੀ ਇਹ Notification ਵਾਇਰਲ ਹੋ ਰਿਹਾ। ਤੁਸੀਂ PSTET ਦੀ ਫ੍ਰੀ ਤਿਆਰੀ ਕਿਵੇਂ ਕਰ ਸਕਦੇ ਹੋ, ਤੁਸੀਂ ਪੇਡ ਕੋਰਸਾਂ ਲਈ ਕਿਵੇਂ ਤਿਆਰੀ ਕਰੋ, ਉਹ ਵੀ ਤੁਹਾਨੂੰ ਸਾਰਾ ਕੁਝ ਦੱਸਾਂਗੇ। ਪਹਿਲੀ ਵਾਰ ਚ PSTET ਕਿਵੇਂ ਕਲਿੱਕ ਕਰਨਾ, ਪਰ ਆਹ ਨੋਟਸ ਪਹਿਲਾਂ ਜ਼ਰੂਰ ਦੇਖ ਲਓ ਬਈ। ਤੁਹਾਡੇ ਸਾਹਮਣੇ ਜਿਹੜਾ ਇਹ ਨੋਟਸ ਆ ਗਿਆ, ਰਾਜ ਵਿੱਦਿਅਕ ਖੋਜ ਅਤੇ ਸਿਖਲਾਈ ਪਰਿਸ਼ਦ ਪੰਜਾਬ ਵੱਲੋਂ ਦਿੱਤਾ ਗਿਆ। ਇਹ ਨੋਟਸ ਵੀ 3 ਫਰਵਰੀ ਦਾ ਹੋ ਗਿਆ ਵੀ। ਦੇਖੋ ਤੁਸੀਂ, 3 ਫਰਵਰੀ ਲਿਖਿਆ, ਦੂਜਾ ਮਹੀਨਾ ਫਰਵਰੀ ਹੁੰਦਾ, 2026 ਦਾ ਨੋਟਸ ਹੈ। ਕਹਿੰਦੇ ਪੰਜਾਬ ਰਾਜ ਵਿੱਦਿਅਕ ਯੋਗਤਾ ਅਤੇ ਸਿਖਲਾਈ ਪ੍ਰੀਸ਼ਦ ਪੰਜਾਬ ਵੱਲੋਂ ਅਗਲਾ ਪੰਜਾਬ ਰਾਜ ਵਿੱਦਿਅਕ ਯੋਗਤਾ ਟੈਸਟ 15 ਮਾਰਚ ਨੂੰ ਹੋਣਾ। ਇਹ ਤਾਂ ਨੋਟਿਸ ਪਹਿਲਾਂ ਹੀ ਆ ਗਿਆ ਸੀ ਵੀ 15 ਮਾਰਚ ਨੂੰ ਹੋਣਾ। ਬਹੁਤ ਸਾਰੇ ਕਹਿੰਦੇ ਸੀ ਫਾਰਮ ਕਦੋਂ ਭਰੇ ਜਾਣੇ ਆ। ਆਹ ਦੇਖੋ ਵੀ ਤੁਹਾਡੇ ਸਾਹਮਣੇ ਇਹਨਾਂ ਨੇ ਲਿਖਤਾ, ਕਹਿੰਦੇ 6 ਫਰਵਰੀ ਤੋਂ ਫਾਰਮ ਭਰਨੇ ਸ਼ੁਰੂ ਹੋਏ ਨੇ, 20 ਫਰਵਰੀ ਤੱਕ ਭਰੇ ਜਾਣੇ ਆ। ਸਿਰਫ ਤੁਹਾਨੂੰ 14 ਦਿਨ ਦਿੱਤੇ ਗਏ ਨੇ, 14 ਦਿਨਾਂ 'ਚ ਕਹਿੰਦੇ ਫਾਰਮ ਭਰਨੇ ਆ। ਜਲਦੀ ਤੋਂ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਹੜੇ ਸੋਚ ਰਹੇ ਸੀ ਕਿ ਫਾਰਮ ਕਦੋਂ ਭਰੇ ਜਾਣੇ ਆ, ਫਾਰਮ ਕਦੋਂ ਖੁੱਲ੍ਹਣੇ ਆ। ਇਹਦੀ ਫੁੱਲ Notification ਹੋ ਸਕਦਾ ਕੱਲ੍ਹ ਨੂੰ ਆ ਜੇ, ਡਿਟੇਲ 'ਚ ਕੀ ਰਹੂਗਾ, ਕੌਣ ਫਾਰਮ ਭਰ ਸਕਦਾ, ਕਿੰਨੇ ਨੰਬਰਾਂ ਵਾਲਾ, ਕੈਟਾਗਰੀ ਵਾਈਜ਼ ਕੀ ਫੀਸ ਆ, ਸਾਰਾ ਕੁਝ ਆਪਾਂ ਮੋਬਾਈਲ ਤੇ ਤੁਸੀਂ ਫਾਰਮ ਕਿਵੇਂ ਭਰ, ਆਪਣੇ ਆਪ ਘਰੇ ਬੈਠ ਕੇ ਕਿਵੇਂ ਭਰ ਸਕਦੇ ਹੋ, ਉਹ ਵੀ ਸਾਰਾ ਕੁਝ ਦੱਸਾਂਗੇ। ਹੁਕਮ ਨੰਬਰ ਲਿਖਿਆ ਹੋਇਆ, ਠੀਕ ਹੈ। ਇਹ ਵਾਲੀ ਅਫੀਸ਼ੀਅਲ ਵੈਬਸਾਈਟ ਨੇ ਨਵੀਂ ਤਿਆਰ ਕੀਤੀ ਹੈ, ਹਲੇ ਇਹ ਓਪਨ ਨਹੀਂ ਹੋ ਰਹੀ, ਠੀਕ ਹੈ। ਹੋ ਸਕਦਾ ਇੱਕ ਅੱਧੇ ਦਿਨ 'ਚ ਵਰਕ ਕਰਨ ਲੱਗ ਜੇ, ਕਿਉਂਕਿ 6 ਫਰਵਰੀ ਕਿਹਾ ਇਹਨਾਂ ਨੇ, ਅੱਜ 3 ਹੈ। ਸੋ ਤੁਹਾਡੇ ਸਾਹਮਣੇ ਵੀ www.pstet2025org। ਹੁਣ ਬਹੁਤ ਸਾਰੇ ਕਹਿੰਦੇ 2025 ਕਿਉਂ ਲਿਖਿਆ? ਕਿਉਂਕਿ 2024 ਚ PSTET ਹੋਇਆ ਸੀ, 25 ਚ ਹੋਇਆ ਨਹੀਂ, ਤਾਂ ਕਰਕੇ ਇਹਨਾਂ ਨੇ 2025 ਲਿਖਿਆ, 26 ਵਾਲਾ ਬਾਅਦ ਚ ਹੋਏਗਾ, ਠੀਕ ਹੈ ਵੀ। ਸੋ ਹਰ ਸਾਲ PSTET ਹੋਣਾ ਲਾਜ਼ਮੀ ਹੈ, ਇਸ ਕਰਕੇ ਬਹੁਤ ਵੱਡੀ ਖੁਸ਼ਖਬਰੀ ਹੈ ਤੁਹਾਡੇ ਸਾਰਿਆਂ ਵਾਸਤੇ। ਆਪਣੀ ਤਿਆਰੀ ਸ਼ੁਰੂ ਕਰ ਦਿਓ। ਜੇਕਰ ਤੁਸੀਂ ਆਪਣੇ ਚੈਨਲ ਨਾਲ ਜੁੜੇ ਹੋ, ਆਪਣੇ ਕੋਰਸਾਂ ਤੇ 30% ਦਾ ਆਫ ਚੱਲ ਰਿਹਾ ਵੀ, ਠੀਕ ਹੈ। ਇਹ 30% ਦਾ ਆਫਰ ਹੁਣ 5 ਤਰੀਕ ਤੱਕ ਵਧਾ ਦਿੱਤਾ ਗਿਆ। ਪਹਿਲਾਂ 4 ਤਰੀਕ ਤੱਕ ਵਧਾਇਆ ਸੀ, ਹੁਣ 5 ਤਰੀਕ ਤੱਕ ਵਧਾ ਦਿੱਤਾ ਗਿਆ, ਠੀਕ ਹੈ। 30% ਦਾ ਆਫਰ ਕਿਵੇਂ ਲੈ ਸਕਦੇ ਹੋ, ਉਹ ਵੀ ਤੁਹਾਨੂੰ ਦੱਸਦੇ ਹਾਂ। ਪਹਿਲਾਂ ਤੁਸੀਂ ਦੇਖ ਲਿਓ ਆਪਣੇ ਚੈਨਲ ਤੋਂ, ਜਿਵੇਂ ਫ੍ਰੀ ਕਲਾਸਾਂ ਰਾਹੀਂ ਬਹੁਤ ਸਾਰੇ ਸਟੂਡੈਂਟ ਜਿਹੜੇ ਪਾਸ ਕਰ ਚੁੱਕੇ ਆ, 93 ਮਾਰਕਸ ਆਏ ਆ, ਠੀਕ ਹੈ। ਬਹੁਤ ਸਾਰਿਆਂ ਦੇ ਦੇਖੋ ਵੀ 106 ਮਾਰਕਸ ਆਏ ਆ PSTET ਚੋਂ, ETT selected ਵੀ ਹੋ ਚੁੱਕੇ ਆ। ਇਹ 96 ਮਾਰਕਸ ਆਏ ਆ, 99 ਮਾਰਕਸ ਹੈਗੇ ਆ, ਠੀਕ ਹੈ। ਇਹ 85 ਮਾਰਕਸ, 97 ਮਾਰਕਸ, ਇਹ 2024 ਵਾਲਿਆਂ, 23 ਵਾਲਿਆਂ ਦੀ ਵੀਡੀਓ ਉਹ ਹੈ ਜਿਹੜੇ ਰਿਵਿਊ ਤੁਹਾਨੂੰ ਦਿਖਾ ਰਹੇ ਆ। ਤੇ ਜਿਹੜੇ 2025 24 ਚ ਪਾਸ ਹੋਏ ਨੇ, ਆ ਦੇਖੋ 100 ਮਾਰਕਸ, ਤੁਸੀਂ ਦੇਖੋ ਵੀ 100 ਮਾਰਕਸ, ਠੀਕ ਹੈ। ਇਹ 95 ਮਾਰਕਸ, 98 ਮਾਰਕਸ, 104 ਮਾਰਕਸ, ਠੀਕ ਹੈ। ਤੁਸੀਂ ਚੈੱਕ ਸਕਦੇ ਹੋ 95 ਫ੍ਰੀ ਵੀਡੀਓ ਦੇ ਰਾਹੀਂ CTET ਪਾਸ ਹੈਗੇ ਆ, ਇਹ CTET qualified ਹੈਗੇ ਆ, ਹਨਾ। ਸੋ Master Cadre ਸਿਲੈਕਟਡ ਬਹੁਤ ਸਾਰੇ। ਤੇ ਜਿਹੜੇ ਬਈ ਹਲੇ ਉਹਨਾਂ ਦੀ ਲਿਸਟਾਂ ਤਿਆਰ ਹੀ ਨਹੀਂ ਹੋਈਆਂ, ਆਪਣੇ ਤੋਂ ਟਾਈਮ ਬਹੁਤ ਘੱਟ ਹੈ। ਆਹ ਦੇਖੋ ਵੀ ਇਹ ਤਾਂ ਆਹ ਪਈਆਂ ਨੇ ਵੱਡੀਆਂ ਲਿਸਟਾਂ, ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਲਿਸਟਾਂ ਜਿਨ੍ਹਾਂ ਨੇ 2024 ਚ PSTET ਪਹਿਲੀ ਵਾਰ ਕਰੈਕ ਕੀਤਾ ਆਪਣੇ ਕੋਰਸਾਂ ਰਾਹੀਂ। ਆਪਣੇ ਕੋਰਸ ਕਿਹੜੇ ਨੇ? ਆਹ ਵਾਲੇ ਕੋਰਸ, ਇਹਨਾਂ ਤੇ 30% ਆਫਰ। ਆਫ ਦਾ ਜਿਹੜਾ ਲਾਹਾ ਤੁਸੀਂ ਕਿਵੇਂ ਲੈਣਾ, 30% ਆਫ ਦਾ ਜਿਹੜਾ ਕੂਪਨ ਦਾ ਲਾਹਾ ਕਿਵੇਂ ਲੈਣਾ, ਉਹ ਤੁਹਾਨੂੰ ਦੱਸਦੇ ਹਾਂ। ਆਹ 2400 ਦਾ ਕੋਰਸ ਹੈ, 30% ਆਫ ਕਰੋਗੇ 1800 ਚ ਪੈ ਜਾਊਗਾ। ਆਹ 3000 ਦਾ ਕੋਰਸ ਆ, 30% ਆਫ ਵਾਲਾ ਕੂਪਨ ਯੂਜ਼ ਕਰੋਗੇ, 2100 ਚ ਪੈ ਜਾਊਗਾ। ਇਹ 'ਚ 900 ਦਾ ਡਿਸਕਾਊਂਟ, ਇਹ 'ਚ 700 ਦਾ ਡਿਸਕਾਊਂਟ। ਇੱਕ ਹੋਰ ਕੋਰਸ ਆ, ਕਿਵੇਂ ਕੂਪਨ ਯੂਜ਼ ਕਰਨ ਦੱਸੂਗਾ ਕਿੱਥੇ। ਆਹ ਐਪ ਆ, ਇਸ ਐਪ ਨੂੰ ਡਾਊਨਲੋਡ ਕਰਨਾ ਪੈਣਾ ਪਲੇ ਸਟੋਰ ਤੇ ਜਾ ਕੇ, ਜਿੱਥੇ ਸਭ ਕੁਝ ਥਿਉਰੀ 'ਚ theory notes, MCQ notes, PYQ ਪ੍ਰਸ਼ਨ, ਮੌਕ ਟੈਸਟ, ਹਰ ਇੱਕ ਚੀਜ਼ ਮਿਲੂਗੀ, ਠੀਕ ਹੈ। ਆਹ ਤੁਸੀਂ ਦੇਖੋ, ਤੁਹਾਡੇ ਸਾਹਮਣੇ 1399 ਵਾਲਾ ਕੋਰਸ ਹੈ। ਇਹਦੇ ਤੁਸੀਂ ਜਦੋਂ 30% ਵਾਲਾ ਕੂਪਨ ਯੂਜ਼ ਕਿਵੇਂ ਕਰਨਾ ਦੱਸਾਂਗੇ, ਕੂਪਨ ਯੂਜ਼ ਕਰਨ ਦਾ ਤੁਹਾਨੂੰ ਤਰੀਕਾ ਵੀ ਦੱਸ ਦਿੰਦੇ ਆ। ਸੋ ਇਹ 1400 ਦਾ ਕੋਰਸ ਲਗਭਗ ਹੈ, ਕੂਪਨ 30% ਵਾਲਾ ਯੂਜ਼ ਕਰੋਗੇ, 1000 ਚ ਪੈ ਜਾਊਗਾ। ਆਹ ਦੇਖੋ ਕਿਵੇਂ ਕਰਨਾ ਕੂਪਨ ਯੂਜ਼, ਹੁਣ ਚੈੱਕ ਕਰ ਲਓ ਵੀ ਕੂਪਨ ਯੂਜ਼ ਕਰਨ ਦੀ ਤੁਹਾਨੂੰ ਮੈਂ ਦੱਸ ਦਿੰਦਾ ਜਲਦੀ ਜਲਦੀ ਇੱਕ ਸੈਕਿੰਡ ਜੀ। ਸਿਸਟਮ ਕੀ ਹੈ, ਕੂਪਨ ਕਿਵੇਂ ਯੂਜ਼ ਕਰਨਾ। ਆ ਦੇਖੋ, ਇਹ ਵਾਲਾ ਆਪਣਾ ਐਪ ਆ ਤੁਹਾਡੇ ਸਾਹਮਣੇ। ਜਦੋਂ ਐਪ ਨੂੰ ਖੋਲੋਗੇ, ਇਹ ਆਪਾਂ ਲੈਪਟਾਪ ਤੇ ਖੋਲਿਆ, ਫੋਨ ਤੇ ਖੋਲੋਗੇ ਉਦੋਂ ਵੀ ਇਦਾਂ ਹੀ ਖੁੱਲ ਜਾਣਾ ਲਗਭਗ, ਠੀਕ ਹੈ। ਤਾਂ ਉੱਥੇ ਤੁਹਾਨੂੰ ਆਹ ਕੋਰਸ ਦੇਖਣਗੇ। ਆ ਦੇਖੋ ਵੀ ਪਹਿਲਾ ਕੋਰਸ ਆ 1399 ਵਾਲਾ ਹੈਗਾ, ਠੀਕ ਆ। ਇਹ ਵਾਲਾ 2500 ਵਾਲਾ ਕੋਰਸ ਤੁਸੀਂ ਦੇਖ ਸਕਦੇ ਹੋ, ਠੀਕ ਆ। ਆਹ ਵਾਲਾ ਕੋਰਸ ਦੇਖਦੇ ਹੋ 3000 ਵਾਲਾ। ਇਹਨਾਂ ਦੀ ਫੀਸ ਕਿੰਨੀ ਹੈ ਦੇਖੋ, 2999। ਇਹਦੀ ਫੀਸ ਕਿੰਨੀ ਹੈ? 2499। ਔਰ ਇਹਦੀ ਫੀਸ ਤੁਸੀਂ ਦੇਖੋਗੇ ਆਹ ਵਾਲੇ ਦੀ 1399। ਹੁਣ ਮੈਂ ਆਹ ਕੋਰਸ ਖੋਲਣਾ SST ਵਾਲਿਆਂ ਵਾਸਤੇ, BEd ਜਿਹਨਾਂ ਨੇ SST combination, SST Hindi, SST Punjabi, ਆਹ ਵਾਲਾ ਕੋਰਸ। ਇਹਨੂੰ ਮੈਂ ਉੱਤੇ ਕਲਿੱਕ ਕਰ ਲਿਆ, ਦੇਖੋ ਕਲਿੱਕ ਕਰ ਲਿਆ, ਕੋਰਸ ਤੇ ਕਲਿੱਕ ਕਰ ਲਿਆ। ਦੇਖੋ ਇੱਥੇ ਫੀਸ ਕਿੰਨੀ ਸ਼ੋ ਹੋ ਰਹੀ ਹੈ। ਜੋ ਬਾਏ ਕਰਾਂਗੇ, ਇੱਥੇ ਬਾਏ ਦੀ ਆਪਸ਼ਨ 'ਚ, ਠੀਕ ਹੈ, ਬਾਏ ਕਰਾਂਗੇ, ਫੀਸ ਕਿੰਨੀ ਸ਼ੋ ਹੋ ਰਹੀ ਹੈ? 3091 ਰੁਪਏ। ਪਰ ਨਹੀਂ, ਤੁਸੀਂ ਕੀ ਕਰਨਾ, ਇੱਥੇ ਵਿਊ ਕੂਪਨ ਲਿਖਿਆ ਹੋਊਗਾ। ਜੇ ਤੁਸੀਂ ਫੋਨ ਤੇ ਦੇਖ ਰਹੇ ਹੋ ਤਾਂ ਇੱਥੇ ਨੀਚੇ ਆਊਗਾ ਕੂਪਨ ਸ਼ੋ ਹੋਊਗਾ, ਕੂਪਨ ਤੇ ਕਲਿੱਕ ਮਾਰ ਦੋਗੇ। ਆ ਦੇਖੋ, ਵਿਊ ਕੂਪਨ ਤੇ ਜਾਵਾਂਗੇ, ਵਿਊ ਕੂਪਨ ਤੇ ਮਾਰਾਂਗੇ, ਅਪਲਾਈ ਕਰ ਦਾਂਗੇ। ਇੱਥੇ ਲਿਖਿਆ ਨਾ ਡਿਸਕਾਊਂਟ 30% ਅਪ, ਦੇਖੋ ਐਕਸਪਾਇਰ 1 ਡੇ, ਪਰ ਇਹਨੂੰ ਵਧਾ ਦਾਂਗੇ, 5 ਤਰੀਕ ਤੱਕ ਕਰਾਂਗੇ, ਕੱਲ ਨੂੰ ਨਹੀਂ ਐਕਸਪਾਇਰ ਹੋ ਜਾਣਾ ਸੀ। ਇੱਥੇ ਅਪਲਾਈ ਕਰਤਾ, ਅਪਲਾਈ ਕਰਕੇ ਡਨ ਹੋ ਗਿਆ। ਇਹ ਲਓ ਵੀ ਡਨ ਹੋ ਗਿਆ। ਫੀਸ ਕਿੰਨੀ ਰਹਿ ਗਈ? 2167 ਰੁਪਏ। 2167, ਜਿਹੜਾ ਕੋਰਸ 3000 ਦਾ ਸੀ 2167 ਚ ਰਹਿ ਗਿਆ, ਠੀਕ ਹੈ। ਇਸ ਤਰ੍ਹਾਂ ਦੂਸਰੇ ਕੋਰਸ ਵੀ ਦਿਖਾ ਦਿੰਦੇ ਆ। ਦੇਖੋ ਆਹ ਵਾਲਾ 2500 ਵਾਲਾ ਕੋਰਸ ਹੈ, ETT ਵਾਲਿਆਂ ਵਾਸਤੇ, ਫੁੱਲ ਸਭ ਕੁਝ ਥਿਉਰੀ, ਸਭ ਹਰ ਚੀਜ਼, ਠੀਕ ਹੈ। ਤਾਂ ਇਹ ਕੋਰਸ ਕਿੰਨੇ ਦਾ ਸ਼ੋ ਹੋ ਰਿਹਾ ਉੱਪਰ? 2578 ਦਾ, ਠੀਕ ਹੈ। ਵਿਊ ਆਲ ਤੇ ਕਰੋਗੇ, ਕੂਪਨ ਨੂੰ ਅਪਲਾਈ ਕਰ ਦੋਗੇ, ਡਨ। ਡਨ ਹੋ ਗਿਆ? ਨਹੀਂ ਹੋ ਗਿਆ। ਇਹ ਪਤਾ ਕਿਉਂ ਨਹੀਂ ਹੋਇਆ? ਕਿਉਂਕਿ ਆਪਣੇ ਕੋਲੇ ਐਜ਼ ਏ ਲਿਮਟ ਦਿੱਤੀ ਹੋਈ ਹੈ ਯੂਜ਼ਰ, ਠੀਕ ਹੈ। ਕਿਉਂਕਿ ਮੈਂ ਇੱਕ ਕੂਪਨ ਯੂਜ਼ ਕਰ ਲਿਆ ਜਿਹੜਾ ਉਹ ਦੂਸਰੇ ਕੋਰਸ 'ਚ ਕਰ ਲਿਆ SST ਵਾਲੇ 'ਚ, ਠੀਕ ਹੈ। ਇਸ ਕਰਕੇ ਇੱਧਰ ਯੂਜ਼ ਨਹੀਂ ਹੋਊਗਾ। ਜੇ ਤੁਸੀਂ ਦੋ ਕੋਰਸ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਦੋ ਕੂਪਨ ਦੇ ਦਿੱਤੇ ਜਾਣਗੇ। ਵੈਸੇ ਇੱਕ ਕੂਪਨ ਇੱਕ ਸਟੂਡੈਂਟ ਯੂਜ਼ ਕਰ ਸਕਦਾ, ਠੀਕ ਹੈ, ਇੱਕ ਇੱਕ ਹੀ ਲਿਮਟ ਹੋਏਗੀ। ਸੋ ਇਹ ਵੀ ਤੁਹਾਡੇ ਵਾਸਤੇ ਬਹੁਤ ਹੀ ਵੱਡੀ ਖੁਸ਼ਖਬਰੀ ਕਹਿ ਸਕਦੇ ਹਾਂ। ਤੁਸੀਂ ਕਿਸੇ ਵੀ ਕੋਰਸ ਨੂੰ ਲੈਣਾ ਚਾਹੁੰਦੇ ਹੋ, ਆਪਣੇ ਚੈਨਲ ਤੇ ਆ ਕੇ ਜੁੜ ਕੇ ਕੋਰਸ ਲੈ ਸਕਦੇ ਹੋ ਤੇ ਫ੍ਰੀ ਜਿਹੜੀਆਂ ਕਲਾਸਾਂ ਹੈਗੀਆਂ ਜਾਂ MCQ level ਦੀਆਂ, ਉਹਨਾਂ 'ਚ ਤੁਸੀਂ ਜੁੜਨਾ ਹੈ। ਡੇਲੀ ਜਿਹੜੀਆਂ YouTube ਤੇ ਚੱਲਦੀਆਂ ਹਨਾ, ਸਿਰਫ MCQ। ਜੇ ਤੁਸੀਂ ਥਿਉਰੀ ਕਰਨੀ ਹੈ, ਕਨਸੈਪਟ ਕਰਨੀ ਹੈ, ਨੋਟਸ ਲੈਣੇ ਆ ਤਾਂ ਕੋਰਸਾਂ 'ਚ ਜਾਣਾ ਪੈਣਾ, ਠੀਕ ਹੈ। ਪਹਿਲੀ ਵਾਰ 'ਚ ਕੁਆਲੀਫਾਈ ਐਗਜ਼ਾਮ ਕਰਨਾ, ਜ਼ਿਆਦਾ ਭੜਕਣਾ ਨਹੀਂ ਹੈਗਾ, ਸਾਰਾ ਮਟੀਰੀਅਲ ਇੱਕ ਥਾਂ ਤੇ ਚਾਹੁੰਦਾ ਤਾਂ ਤੁਸੀਂ ਕੋਰਸ ਲੈ ਸਕਦੇ ਹੋ। ਜੇ ਤੁਸੀਂ ਚਾਹੁੰਦੇ ਹੋ ਵੀ YouTube ਦੀਆਂ ਡੇਲੀ ਫ੍ਰੀ ਕਲਾਸਾਂ ਲਈ ਤਿਆਰੀ ਕਰੀਏ ਤਾਂ ਫਿਰ ਤੁਸੀਂ ਆਪਣਾ ਨੰਬਰ ਹੈ 9878731557, ਇੱਥੇ ਨਾਮ ਲਿਖ ਦਿਓ, ਸਬਜੈਕਟ, ਡਿਸਟ੍ਰਿਕਟ, ਜੈਂਡਰ, ਚਾਰ ਗੱਲਾਂ ਲਿਖ ਕੇ ਭੇਜ ਦਿਓ, ਤੁਹਾਨੂੰ ਫ੍ਰੀ WhatsApp group 'ਚ ਐਡ ਕਰ ਲਿਆ ਜਾਏਗਾ। ਇਹ ਸੀ ਵੀ ਜਾਣਕਾਰੀ ਬਹੁਤ ਹੀ ਇੰਪੋਰਟੈਂਟ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਜਾਣਕਾਰੀ ਵਧੀਆ ਲੱਗੀ। ਧੰਨਵਾਦ। ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ, ਹਰ ਇੱਕ ਸਬਜੈਕਟ ਦੀਆਂ ਕਲਾਸਾਂ MCQ level ਦੀਆਂ ਫ੍ਰੀ ਚੱਲਣਗੀਆਂ। EVS ਹੈ, ਮੈਥ ਹੈ ਤੁਹਾਡਾ, ਚਾਹੇ ਪੰਜਾਬੀ ਹੈ, ਚਾਹੇ ਇੰਗਲਿਸ਼ ਹੈ, SST pedagogy ਹੈ, ਪੰਜਾਬੀ ਪੈਡਾਗੋਜੀ, ਇੰਗਲਿਸ਼ ਪੈਡਾਗੋਜੀ ਹੈ, CDP ਹੈ, ਹਰ ਇੱਕ ਚੀਜ਼ ਤੁਹਾਨੂੰ ਮਿਲੇਗੀ। 7 ਸਾਲ ਦਾ ਤਜਰਬਾ ਆਪਣਾ ਹੈਗਾ, ਹਜ਼ਾਰਾਂ ਸਟੂਡੈਂਟ ਆਪਣੇ ਚੈਨਲ ਤੋਂ ਜਿਹੜੇ PSTET ਪਾਸ ਕਰ ਸਕਦੇ ਹੋ, ਤੁਸੀਂ ਵੀ ਕਰ ਸਕਦੇ ਹੋ। ਧੰਨਵਾਦ ਵੀ, ਮਿਲਾਂਗੇ ਨੈਕਸਟ ਕਿਸੇ ਹੋਰ ਜਾਣਕਾਰੀ ਤੇ।